ਇਸ ਵਕਤ ਦੀ ਵੱਡੀ ਖਬਰ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਦੋਂ ਉਹ ਘਰਾਚੋਂ ਮੋਰਚੇ ਦੇ ਵਿੱਚ ਜਾ ਰਹੇ ਸੀਗੇ ਤਾਂ ਉਸ ਟਾਈਮ ਜਿਹੜੇ ਪੰਜਾਬ ਪੁਲਿਸ ਆਉਂਦੀ ਹੈ, ਪੰਜਾਬ ਪੁਲਿਸ ਦੇ ਅਫਸਰ, ਜੋ ਉਗਰਾਹਾਂ ਜਥੇਬੰਦੀ ਦੱਸ ਰਹੀ ਹੈ ਉਹਦੇ ਮੁਤਾਬਕ ਅਫਸਰ ਉਗਰਾਹਾਂ ਦੀ ਗੱਡੀ ਦੇ ਅੱਗੇ ਆਪਣੀ ਗੱਡੀ ਖੜੀ ਕਰਦੇ ਨੇ, ਉਗਰਾਹਾਂ ਦੀ ਗੱਡੀ ਨੂੰ ਰੋਕਿਆ ਜਾਂਦਾ ਤੇ ਫਿਰ ਪੰਜਾਬ ਪੁਲਿਸ ਜੋਗਿੰਦਰ ਸਿੰਘ ਉਗਰਾਹਾਂ ਨੂੰ ਗੱਡੀ ਸਮੇਤ ਹੀ ਗ੍ਰਿਫਤਾਰ ਕਰਕੇ ਲੈ ਗਈ ਹੈ। ਪਿਛਲੇ ਦੋ ਦਿਨਾਂ ਤੋਂ ਲਗਾਤਾਰ ਪੰਜਾਬ ਦੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਘਰਾਂ 'ਚ ਛਾਪੇਮਾਰੀਆਂ ਚੱਲ ਰਹੀਆਂ ਨੇ। ਅੱਜ ਪੰਜਾਬ ਦੇ ਚੰਡੀਗੜ੍ਹ ਰਾਜਧਾਨੀ ਦੇ ਵਿੱਚ ਕਿਸਾਨਾਂ ਦਾ ਮੋਰਚਾ ਸੀਗਾ ਔਰ ਇਸ ਟਾਈਮ ਤੁਹਾਨੂੰ ਅਸੀਂ ਬਡਬਰ ਟੋਲ ਪਲਾਜ਼ੇ ਤੋਂ ਦਿਖਾ ਰਹੇ ਹਾਂ। ਇੱਧਰ ਸਾਹਮਣੇ ਟੋਲ ਪਲਾਜ਼ਾ ਔਰ ਸਾਹਮਣੇ ਵੀ ਕਾਫੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਲੱਗੀ ਹੋਈ ਆ ਔਰ ਉਸੇ ਤਰ੍ਹਾਂ ਰੋਕਾਂ ਲਾਈਆਂ ਜਾ ਰਹੀਆਂ ਜਿਵੇਂ ਹਰਿਆਣੇ 'ਚ ਦਾਖਲ ਨਾ ਹੋਣ ਤੋਂ ਰੋਕਣ ਦੇ ਲਈ ਹਰਿਆਣਾ ਸਰਕਾਰ ਨੇ, ਹਰਿਆਣਾ ਪੁਲਿਸ ਨੇ ਰੋਕਾਂ ਲਾਈਆਂ ਨੇ। ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਦਿੱਲੀ ਵਿੱਚ ਵੜਨ ਤੋਂ ਕਿਸਾਨਾਂ ਨੂੰ ਰੋਕਣ ਦੇ ਲਈ ਰਾਹ ਰੋਕੇ ਸੀ, ਐਨ ਉਸੇ ਤਰ੍ਹਾਂ ਮਿੱਟੀ ਦੇ ਟਿੱਪਰ ਜਿਹੜੇ ਨੇ ਉਹ ਭਰੇ ਹੋਏ ਨੇ ਔਰ ਪੁਲਿਸ ਫੋਰਸ ਲਾਈ ਹੋਈ ਹੈ, ਬੈਰੀਕੇਡਿੰਗ ਕੀਤੀ ਹੋਈ ਆ। ਜਿਹੜੇ ਚੰਡੀਗੜ੍ਹ ਨੂੰ ਜਾਣ ਵਾਲੇ ਅਠਾਰਾਂ ਰਸਤੇ ਨੇ ਉਹ ਸਾਰੇ ਰਸਤੇ ਸੀਲ ਕਰ ਦਿੱਤੇ ਹੋਏ ਨੇ ਔਰ ਪੱਚੀ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਚੰਡੀਗੜ੍ਹ ਦੇ ਰਸਤਿਆਂ ਤੇ ਲਾਏ ਗਏ ਨੇ। ਔਰ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਇਹ ਬਡਬਰ ਟੋਲ ਪਲਾਜ਼ੇ ਦੇ ਉੱਪਰ ਕਿਸਾਨਾਂ ਦਾ ਇਹ ਜਿਹੜਾ ਇਕੱਠ ਹੈ ਉਹ ਅਜੇ ਵੀ ਕਹਿੰਦਾ ਕਿ ਅਸੀਂ ਚੰਡੀਗੜ੍ਹ ਜਾਵਾਂਗੇ। ਅੱਜ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਾਹਿਬ ਖੁਦ ਕਿਹਾ ਕਰਦੇ ਸੀ ਕਿ ਦਿੱਲੀ ਕਿਸੇ ਦੇ ਬਾਪ ਦੀ ਨਹੀਂ। ਭਗਵੰਤ ਮਾਨ ਸਾਹਿਬ ਖੁਦ ਕਿਹਾ ਕਰਦੇ ਸੀ ਕਿ ਜੇਕਰ ਪੰਜਾਬ ਔਰ ਦੇਸ਼ ਦੇ ਕਿਸਾਨ ਆਪਣੀ ਰਾਜਧਾਨੀ 'ਚ ਜਾ ਕੇ ਮੰਗਾਂ ਨਹੀਂ ਮੰਗਣਗੇ ਤਾਂ ਫਿਰ ਕੀ ਉਹ ਪਾਕਿਸਤਾਨ ਜਾਣਗੇ? ਤਾਂ ਅੱਜ ਪੰਜਾਬ ਦੇ ਕਿਸਾਨ ਕਹਿੰਦੇ ਨੇ ਕਿ ਅਸੀਂ ਆਪਣੇ ਸੂਬੇ ਪੰਜਾਬ ਦੀ ਰਾਜਧਾਨੀ ਜਾਣਾ ਤੇ ਅੱਜ ਭਗਵੰਤ ਮਾਨ ਸਰਕਾਰ ਸਾਡੀ ਫੜੋ ਫੜੀ ਕਿਉਂ ਕਰ ਰਹੀ ਹੈ? ਪਿਛਲੇ ਦਿਨੀ ਜਦੋਂ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਤਾਂ ਉਸ ਮੀਟਿੰਗ ਦੇ ਵਿੱਚ ਤਲਖੀ ਵਧੀ, ਮੁੱਖ ਮੰਤਰੀ ਮੀਟਿੰਗ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਕਿਹਾ ਮੈਨੂੰ ਕਮਜ਼ੋਰ ਨਾ ਸਮਝੋ, ਮੈਂ ਐਕਸ਼ਨ ਲੈ ਸਕਦਾ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਜੋ ਕਿਸਾਨ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਪੂਰਾ ਤਣਾਅ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਉਧਰ ਚੰਡੀਗੜ੍ਹ ਦੇ ਸਾਰੇ ਰਸਤੇ ਸੀਲ ਨੇ। ਇਸ ਤੋਂ ਪਹਿਲਾਂ ਲਗਭਗ ਪੰਜ ਸੌ ਤੋਂ ਵੱਧ ਕਿਸਾਨਾਂ ਦੀ ਗ੍ਰਿਫਤਾਰੀ ਦੀ ਖਬਰ ਆ ਰਹੀ ਹੈ। ਵੱਡੇ ਕਿਸਾਨ ਲੀਡਰਾਂ ਦੇ ਵਿੱਚ ਪਹਿਲਾਂ ਬਲਬੀਰ ਸਿੰਘ ਰਾਜੇਵਾਲ ਦੀ ਗ੍ਰਿਫਤਾਰੀ ਹੋਈ ਹੋਈ ਹੈ ਤੇ ਹੁਣੇ-ਹੁਣੇ ਜੋਗਿੰਦਰ ਸਿੰਘ ਉਗਰਾਹਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਲੋਕ ਇਹ ਪੁੱਛਣਾ ਚਾਹੁੰਦੇ ਨੇ, ਕਿਸਾਨ ਲਗਾਤਾਰ ਇਹ ਕਹਿ ਰਹੇ ਨੇ ਕਿ ਭਗਵੰਤ ਮਾਨ ਸਾਹਿਬ ਜਿਹੜੇ ਦਿੱਲੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਕਹਿੰਦੇ ਸੀ ਕਿ ਉਹ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ, ਤਾਂ ਫਿਰ ਅੱਜ ਖੁਦ ਉਹ ਇੰਜ ਕਿਉਂ ਕਰ ਰਹੇ ਨੇ? ਕਿਸਾਨ ਜਿਹੜੇ ਸ਼ਿੰਗਾਰਾ ਸਿੰਘ ਮਾਨ ਨੇ, ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਾਹਿਬ ਝੂਠ ਬੋਲ ਰਹੇ ਨੇ, ਸਾਡਾ ਕੋਈ ਰੇਲਾਂ ਰੋਕਣ ਦਾ ਤੇ ਬੱਸਾਂ ਰੋਕਣ ਦਾ ਸੱਦਾ ਹੀ ਨਹੀਂ ਸੀ। ਪੂਰਾ ਮੀਡੀਆ ਵੀ ਇਸ ਚੀਜ਼ ਨੂੰ ਉਸ ਤਰੀਕੇ ਨਾਲ ਪੇਸ਼ ਨਹੀਂ ਕਰ ਰਿਹਾ, ਕਿਉਂਕਿ ਕਿਸਾਨਾਂ ਦਾ ਬੱਸਾਂ ਰੋਕਣ ਦਾ, ਰੇਲਾਂ ਰੋਕਣ ਦਾ ਸੱਦਾ ਨਹੀਂ ਸੀ। ਕਿਸਾਨ ਆਗੂ ਕਹਿੰਦੇ ਨੇ ਕਿ ਸਾਡਾ ਸੱਦਾ ਸਿਰਫ ਧਰਨਾ ਲਾਉਣ ਦਾ ਸੀ, ਅਸੀਂ ਸਿਰਫ ਚੰਡੀਗੜ੍ਹ ਦੇ ਵਿੱਚ ਥਾਂ ਮੰਗ ਰਹੇ ਸੀ ਧਰਨਾ ਲਾਉਣ ਲਈ, ਸਾਡਾ ਰੇਲਾਂ ਬੱਸਾਂ ਰੋਕਣ ਦਾ ਕੋਈ ਸੱਦਾ ਨਹੀਂ ਸੀ। ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਕਿਸਾਨ ਰੇਲਾਂ ਰੋਕਣੀਆਂ ਚਾਹੁੰਦੇ ਸੀ, ਬੱਸਾਂ ਰੋਕਣੀਆਂ ਚਾਹੁੰਦੇ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਤੁਸੀਂ ਦੇਖ ਸਕਦੇ ਹੋ, ਇਹ ਸਾਰੀਆਂ ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਸੰਯੁਕਤ ਮੋਰਚੇ ਦੇ ਵਿੱਚ ਨੇ, ਉਹ ਸਾਰੀਆਂ ਚੰਡੀਗੜ੍ਹ ਵਾਲੇ ਰਸਤਿਆਂ ਦੇ ਉੱਪਰ ਤਾਇਨਾਤ ਖੜੀਆਂ ਨੇ। ਸਾਹਮਣੇ ਪੁਲਿਸ ਫੋਰਸ ਖੜੀ ਹੈ ਔਰ ਅੱਜ ਪੰਜਾਬ ਦਾ ਮਾਹੌਲ, ਚੰਡੀਗੜ੍ਹ ਦਾ ਮਾਹੌਲ ਪੂਰਾ ਜਿਹੜਾ ਤਣਾਅਪੂਰਨ ਹੈ ਉਹ ਬਣਿਆ ਹੋਇਆ। ਇੱਧਰ ਤੁਹਾਨੂੰ ਦਿਖਾਉਣੇ ਆ, ਸੈਂਕੜੇ ਹਜ਼ਾਰਾਂ ਕਿਸਾਨ ਨੇ ਜਿਹੜੇ ਉਹ ਬੜਬੜ ਟੋਲ ਪਲਾਜ਼ੇ ਦੇ ਉੱਪਰ ਬੈਠੇ ਨੇ ਔਰ ਉਧਰ ਸਟੇਜ ਚੱਲ ਰਹੀ ਹੈ। ਔਰ ਕਿਸਾਨ ਇਹ ਕਹਿੰਦੇ ਨੇ ਕਿ ਸਾਡਾ ਕਸੂਰ ਕੀ ਹੈ? ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਨਾਲ ਸੰਬੰਧਿਤ ਇਹ ਮੰਗਾਂ ਹੀ ਨਹੀਂ ਸੀ। ਕਿਸਾਨ ਕਹਿੰਦੇ ਨੇ ਕਿ ਜਿੰਨੀਆਂ ਵੀ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ ਉਹ ਅਸੀਂ ਕੇਂਦਰ ਸਰਕਾਰ ਕੋਲੇ ਰੱਖਦੇ ਹਾਂ ਤੇ ਜਿੰਨੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ ਉਹ ਹੀ ਅਸੀਂ ਪੰਜਾਬ ਸਰਕਾਰ ਕੋਲੇ ਰੱਖ ਰਹੇ ਸੀ। ਕਿਸਾਨ ਇਹ ਕਹਿੰਦੇ ਨੇ ਕਿ ਸ਼ਹੀਦ ਭਗਤ ਸਿੰਘ ਦਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾ ਕੇ ਸਰਕਾਰ ਬਣਾਈ ਗਈ। ਕਿਸਾਨ ਇਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਕਹਿੰਦੀ ਆ ਕਿ ਅਸੀਂ ਭਗਤ ਸਿੰਘ ਦੀ ਵਿਚਾਰਧਾਰਾ ਤੇ ਚੱਲਦੇ ਹਾਂ, ਤਾਂ ਕਿਸਾਨ ਕਹਿੰਦੇ ਨੇ ਕਿ ਅੱਜ ਜੇਕਰ ਸ਼ਹੀਦ ਭਗਤ ਸਿੰਘ ਖੁਦ ਇੱਥੇ ਆ ਜਾਣ, ਜਦੋਂ ਕਿਸਾਨਾਂ ਦੀ ਫੜੋ ਫੜੀ ਚੱਲ ਰਹੀ ਹੈ, ਮਜ਼ਦੂਰਾਂ ਦੇ ਉੱਪਰ ਲਾਠੀ ਚਾਰਜ ਹੋ ਰਿਹਾ, ਬੇਰੁਜ਼ਗਾਰਾਂ ਤੇ ਲਾਠੀ ਚਾਰਜ ਹੋ ਰਿਹਾ, ਤਾਂ ਕੀ ਉਹ ਭਗਵੰਤ ਮਾਨ ਸਰਕਾਰ ਨੂੰ ਠੀਕ ਕਹਿਣਗੇ ਜਾਂ ਗਲਤ ਕਹਿਣਗੇ? ਕਿਸਾਨ ਅੱਜ ਸਟੇਜ ਤੋਂ ਬਹੁਤ ਤਿੱਖਾ ਬੋਲ ਰਹੇ ਨੇ ਔਰ ਜੋ ਕੁਝ ਮੈਂ ਤੁਹਾਨੂੰ ਦੱਸ ਰਿਹਾ ਇਹ ਸਭ ਕੁਝ ਕਿਸਾਨ ਜਿਹੜੇ ਨੇ ਉਹ ਬੋਲ ਰਹੇ ਨੇ। ਬਾਈ ਜੀ, ਜਿਸ ਤਰ੍ਹਾਂ ਦਾ ਰਵੱਈਆ ਅੱਜ ਆ ਰਿਹਾ ਸਰਕਾਰ ਦਾ, ਕਿਵੇਂ ਦੇਖਦੇ ਹੋ?
ਬਹੁਤ ਮਾੜਾ ਜੀ।
ਕਹਿ ਰਿਹਾ ਇਹ ਚਲਾਈ ਕਿਹਨੇ ਹੈ?
ਬਹੁਤ ਮਾੜਾ ਗਾ। ਬਹੁਤ ਮਾੜਾ ਗਾ।
ਇਹ ਲੜਾਈਆਂ ਦੇ ਜਿਹੜੇ ਸਮਝੌਤੇ ਕਰਾਉਣੇ ਕਿਹਨਾਂ ਦਾ ਹੱਕ ਬਣਦਾ ਸੀ?
ਕਿਸਾਨਾਂ ਨਾਲ ਬਹੁਤ ਧੱਕਾ ਹੋ ਰਿਹਾ, ਬਹੁਤ ਮਾੜਾ।
ਇਹ ਪੰਚਾਇਤਾਂ ਦਾ ਹੱਕ ਬਣਦਾ ਸੀ, ਇਹ ਸਰਕਾਰਾਂ ਦਾ ਹੱਕ ਸੀ।
ਅੱਛਾ।
ਜਿਹੜਾ ਕਿਸਾਨ ਕਰ ਰਹੇ ਆ, ਸਾਨੂੰ ਕੀ ਲੋੜ ਸੀ? ਅਸੀਂ ਤਾਂ ਕਿਸਾਨੀ ਮੰਗਾਂ ਦੀ ਖਾਤਰ ਲੜਦੇ ਸੀ।
ਪਰ ਇੱਕ ਤੁਸੀਂ ਹੋਰ ਨਵੀਂ ਗੱਲ ਦੇਖੋ,
ਮੁੱਖ ਮੰਤਰੀ ਕਹਿੰਦਾ ਵੀ ਜਿਹੜੇ ਇਮੀਗ੍ਰੇਸ਼ਨ ਵਾਲੇ ਏਜੰਟ ਨੇ, ਇਹ ਉਹਨਾਂ ਦੇ ਖਿਲਾਫ ਵੀ ਕਹਿੰਦਾ ਧਰਨੇ ਕਿਉਂ ਲਾਉਂਦੇ ਨੇ?
ਇਮੀਗ੍ਰੇਸ਼ਨ ਵਾਲੇ ਏਜੰਟ ਆ ਜਿਹੜੇ, ਬਹਾਏ ਕਿੰਨਿਆਂ ਨੇ ਆ? ਇਹਨਾਂ ਨੇ ਲੋਕਾਂ ਦਾ, ਸਾਡਾ ਕਿਸਾਨਾਂ ਦਾ ਇੰਨਾ ਰੁਪਈਆ ਲੁੱਟਿਆ ਗਿਆ, ਕੋਈ ਆਵਾਜ਼ ਹੀ ਨਹੀਂ ਸੁਣਦਾ, ਕੋਈ ਪ੍ਰਸ਼ਾਸਨ ਨਹੀਂ ਸੁਣਦਾ। ਜੇ ਜਾ ਕੇ ਕਿਸਾਨ ਕੋਈ ਗੱਲਬਾਤ ਕਰਦਾ ਤਾਂ ਤਾਂ ਹੀ ਲੋਕਾਂ ਦਾ ਕੁਛ ਨਾ ਕੁਛ ਪੈਸਾ ਮੜਵਾਉਂਦੇ ਆ। ਉਹ ਇਹਨਾਂ ਨੂੰ ਦੁੱਖ ਲੱਗਦਾ ਕੋਈ ਪੈਸਾ ਇਹਨਾਂ ਦੇ ਹੱਥ 'ਚ ਜਾਣਾ ਸੀ ਉਹ। ਇੱਕ ਇਹਨਾਂ ਦੀ ਤੁਸੀਂ ਨਵੀਂ ਗੱਲ ਸੁਣ ਲਓ, ਇਹਨਾਂ ਨੇ ਕਿਹਾ ਮੈਂ ਕਿ ਸਾਢੇ ਤਿੰਨ ਕਰੋੜ ਲੋਕਾਂ ਦਾ ਜਵਾਬਦੇਹ ਆ ਤੇ ਸਾਢੇ ਤਿੰਨ ਕਰੋੜ ਲੋਕਾਂ ਦੇ ਵਿੱਚ ਕਿਸਾਨ ਨਹੀਂ ਆਉਂਦੇ, ਅਸੀਂ ਵੋਟਾਂ ਨਹੀਂ ਪਾਈਆਂ। ਅਸੀਂ ਮੰਨ ਲਾ ਵੀ ਇਹ ਇਹ ਦੇਸ਼ ਤੋਂ ਬਾਹਰ ਹੈ, ਅਸੀਂ ਵੀ ਕਿਸਾਨ ਆ, ਅਸੀਂ ਵੀ ਵੋਟਾਂ ਪਾਈਆਂ ਇਹਨੂੰ। ਅਸੀਂ ਸਾਢੇ ਤਿੰਨ ਕਰੋੜ ਲੋਕਾਂ ਦੇ ਵਿੱਚ ਅਸੀਂ ਵੀ ਆਉਂਦੇ, ਅਸੀਂ ਵੀ ਇਹਨੂੰ ਸਵਾਲ ਪੁੱਛ ਸਕਦੇ ਹਾਂ। ਇਸ ਤਰ੍ਹਾਂ ਮੀਟਿੰਗ ਸੱਜ ਛੱਡ ਕੇ ਭੱਜਣਾ ਇਹ ਮੁੱਖ ਮੰਤਰੀ ਦਾ ਕੰਮ ਨਹੀਂਗਾ, ਇਹ ਤਾਂ ਕਾਇਰ ਬੰਦੇ ਦਾ ਕੰਮ ਹੈ ਵੀ ਆਪਾਂ ਇਹਨਾਂ ਨੂੰ ਛੱਡ ਕੇ ਇਸ ਤਰ੍ਹਾਂ ਰੁਲਦੇ ਛੱਡ ਕੇ ਜਾਓ ਤੇ ਕਿਸਾਨ ਕੀ ਕਰ ਲੈਣਗੇ?
ਮੁੱਖ ਮੰਤਰੀ ਕਹਿੰਦਾ ਉਹਨਾਂ ਖੇਤ ਤਾਂ ਇਹ ਕਿਸਾਨ ਨਹੀਂ ਜਾਂਦੇ ਜਿੰਨਾ ਮੈਂ ਜਾਂਦਾ।
ਮੁੱਖ ਮੰਤਰੀ, ਅਸੀਂ ਤਾਂ ਹੁਣ ਤੱਕ, ਮੇਰੀ ਪੰਤਾਲੀ ਸਾਲ ਦੀ ਉਮਰ ਹੋ ਗਈ, ਦੇਖਿਆ ਤਾਂ ਹੈ ਨਹੀਂ ਮੁੱਖ ਮੰਤਰੀ ਦਾ, ਕਮੇਡੀ ਕਰ ਕਰ ਹੀ ਜਾਂਦਾ ਸੀਗਾ। ਜਿਹੜੇ ਕਿਸਾਨ ਆ ਖੇਤਾਂ 'ਚ, ਆ ਬਾਪੂ ਵਰਗੇ ਪੁੱਛ ਲਓ ਇਹਨਾਂ ਨੂੰ, ਇਹ ਇਹ ਬਾਪੂ ਵਰਗੇ ਸਾਰੇ ਕਿਸਾਨ ਖੇਤਾਂ 'ਚ ਕੰਮ ਕਰਦੇ ਸੀ, ਉਹ ਤਾਂ ਕਮੇਡੀ ਕਰ ਕਰ ਹੁਣ ਤੱਕ ਮੁੱਖ ਮੰਤਰੀ ਬਣ ਗਿਆ। ਕਿਸੇ ਨੇ ਕਿਹਨੇ ਦੇਖਿਆਗਾ? ਪੁੱਛ ਲਓ, ਕਿਸੇ ਨੇ ਖੇਤ 'ਚ ਕੰਮ ਕਰਦਾ ਕਿੱਥੇ ਦੇਖਿਆਗਾ ਮੁੱਖ ਮੰਤਰੀ? ਉਹ ਤਾਂ ਆਮ ਘਰਾਂ ਦਾ ਮੁੰਡਾ, ਇੱਕ ਮਹਿੰਦਰ ਮਾਸਟਰ ਦਾ ਮੁੰਡਾ ਕਹਿੰਦਾ ਸੀ, ਤੇ ਹੁਣ ਤੁਸੀਂ ਦੇਖ ਲਓ ਵੀ ਉਹ ਮਾਸਟਰ ਦੀ ਜਿਹੜੀ ਉਸ ਨੂੰ ਵੀ ਰੋਲ ਰਿਹਾ ਹੈਗਾ, ਕੀ ਕਹੀਏ ਅਸੀਂ? ਪਰ ਮਾਸਟਰ ਦਾ ਬਹੁਤ
ਭਗਵੰਤ ਮਾਨ ਸਾਹਿਬ ਕਹਿੰਦਾ ਵੀ ਮੇਰੀ ਨਰਮਾਈ ਨੂੰ ਮੇਰੀ ਕਮਜ਼ੋਰੀ ਨਾ ਸਮਝੋ, ਮੈਂ ਐਕਸ਼ਨ ਵੀ ਲੈਣਾ ਜਾਣਦਾ।
ਉਹ ਸਰਕਾਰ, ਪਤਾ ਕੀ ਗੱਲ ਹੈ, ਇਹ ਗੱਲਾਂ ਜਿਹੜੀਆਂ ਇਹ ਹੁਣ ਕਾਹਤੋਂ ਕਹਿ ਰਹੀ ਹੈ? ਇਹ ਤਾਂ ਦੋ ਸਾਲ ਪਹਿਲਾਂ ਦੀ ਬਣੀ ਹੈ ਕਿ ਦੋ ਸਾਲਾਂ 'ਚ ਇਹਨਾਂ ਨੇ ਆਪਦਾ ਸਾਰਾ ਘਰ-ਬਾਰ ਸੀ ਸਾਰਾ ਕੁਝ ਭਰ ਲਿਆ, ਤੇ ਹੁਣ ਇਹਨੇ ਐਕਸ਼ਨ ਤਾਂ ਲੈਣਾ ਹੀ ਹੈ। ਹੁਣ ਇਹ ਰੱਜ ਪੁੱਜ ਲਿਆ, ਹੁਣ ਰੱਜ ਲਿਆ ਇਹ, ਹੁਣ ਐਕਸ਼ਨ ਹੀ ਲਊਗਾ, ਹੋਰ ਕੀ ਕਰੂਗਾ? ਸਾਨੂੰ ਵੀ ਪਤਾ ਦੋ ਸਾਲਾਂ 'ਚ ਇਹਨੇ ਬਣਾ ਲਿਆ, ਤਿੰਨ ਸਾਲਾਂ 'ਚ ਇੰਨਾ ਕੁਝ ਬਣਾ ਲਿਆ, ਜਮਾਂ ਕਿਸੇ ਨੂੰ ਪੁੱਛਿਆ ਹੀ ਨਹੀਂਗਾ। ਉਦੋਂ ਚਾਹੇ ਕਿਸਾਨ ਵੀ ਧਰਨੇ ਲਾਉਂਦੇ ਸੀ, ਸੜਕਾਂ ਤੇ ਬਹਿੰਦੇ ਸੀ, ਕਿਸੇ ਨੂੰ ਕੁਝ ਕਿਹਾ ਇਹਨੇ?
ਮੁੱਖ ਮੰਤਰੀ ਕਹਿੰਦਾ ਵੀ ਮੈਂ ਤਾਂ ਇਹਨਾਂ ਨੂੰ ਮੀਟਿੰਗ 'ਚ ਕਿਹਾ ਸੀ ਵੀ ਰੇਲਾਂ ਨਾ ਰੋਕੋ, ਬੱਸਾਂ ਨਾ ਰੋਕੋ, ਜਨਤਾ ਪਰੇਸ਼ਾਨ ਹੁੰਦੀ ਹੈ। ਕੀ ਤੁਹਾਡਾ ਪ੍ਰੋਗਰਾਮ ਰੇਲਾਂ ਤੇ ਬੱਸਾਂ ਰੋਕਣ ਦਾ ਸੀ?
ਸਾਡਾ ਕੋਈ ਪ੍ਰੋਗਰਾਮ ਰੇਲਾਂ ਨਾ ਬੱਸਾਂ ਰੋਕਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ। ਜਦੋਂ ਸਾਡੇ ਨਾਲ ਮੀਟਿੰਗ ਕਰਕੇ ਇਹ ਸਾਨੂੰ ਦੋ ਦੋ ਸਾਲ ਪੁੱਛਦੇ ਹੀ ਨਹੀਂ ਗਏ। ਸਾਡਾ ਜਿਹੜਾ ਦੋ ਸਾਲਾਂ ਦੇ ਵਿੱਚ ਸ਼ੋਸ਼ਣ ਇੰਨਾ ਜ਼ਿਆਦਾ ਹੁੰਦਾ ਤੇ ਫਿਰ ਅਸੀਂ ਆਵਾਜ਼ ਚੱਕਣ ਦੀ ਖਾਤਰ ਕਿਤੇ ਵੀ ਕੋਈ ਅੰਦੋਲਨ ਕਰਦੇ ਆ, ਜਿੱਥੇ ਸਾਨੂੰ ਰੋਕ ਲੈਂਦੇ ਆ।
ਨਹੀਂ, ਹੁਣ ਜਿਹੜਾ ਤੁਸੀਂ ਚੰਡੀਗੜ੍ਹ ਜਾ ਰਹੇ ਸੀ, ਧਰਨਾ ਦੇਣ ਜਾ ਰਹੇ ਸੀ ਕਿ ਰੇਲਾਂ ਤੇ ਬੱਸਾਂ ਰੋਕਣ ਜਾ ਰਹੇ ਸੀ?
ਨਹੀਂ, ਚੰਡੀਗੜ੍ਹ ਅਸੀਂ ਇੱਕ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਸੀ।
ਰੇਲਾਂ ਤੇ ਬੱਸਾਂ ਰੋਕਣ ਨਹੀਂ ਜਾ ਰਹੇ?
ਨਹੀਂ, ਕੋਈ ਰੇਲਾਂ ਨਾ ਕੋਈ ਬੱਸਾਂ ਨਾ ਸਾਡਾ ਕੋਈ ਵੀ ਇਸ ਤਰ੍ਹਾਂ ਦਾ ਇਸ ਸਕੀਮ ਵੱਲੋਂ ਕਾਲ ਨਹੀਂ ਸੀ ਤੇ ਨਾ ਹੀ ਕਿਸੇ ਜਥੇਬੰਦੀ ਨੇ ਰੋਕਣਾ ਸੀ।
ਫਿਰ ਕੀ ਮੁੱਖ ਮੰਤਰੀ ਪੂਰੇ ਪੰਜਾਬ ਨੂੰ ਝੂਠ ਬੋਲ ਰਹੇ ਆ?
ਇਹ ਤੁਹਾਡੇ ਸਾਹਮਣੇ ਹੀ ਹੈ ਜੀ, ਪੂਰਾ ਹੀ ਝੂਠ ਬੋਲਿਆ, ਨਿਰਾ ਝੂਠ ਹੈ। ਅੱਜ ਤੱਕ ਬੋਲਿਆ ਸੱਚ ਹੀ ਨਹੀਂ ਇਹਨੇ ਬੋਲਿਆ। ਸੱਚ ਕਿਹੜਾ?
ਕੀ ਕੀ ਮੁੱਖ ਮੰਤਰੀ ਫਿਰ ਪੂਰੇ ਪੰਜਾਬ ਨੂੰ ਆਪਣੇ ਨਾਲ ਅਟੈਚ ਕਰਨ ਲਈ ਗੁੰਮਰਾਹ ਕਰ ਰਹੇ ਆ?
ਹਾਂਜੀ, ਗੁੰਮਰਾਹ ਕਰ ਰਿਹਾ। ਇਹ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਗਿਆ। ਸਾਡੇ ਕੋਲੇ ਦੋ ਮੋਦੀ ਹੋ ਗਏ, ਇੱਕ ਸਾਡੇ ਕੋਲੇ ਦਿੱਲੀ 'ਚ ਮੋਦੀ ਹੋ ਗਿਆ, ਇੱਕ ਮੋਦੀ ਇਹ ਹੋ ਗਿਆ।
ਹੂੰ ਹੂੰ
ਦੋਨੇ ਸਾਡੇ ਕੋਲੇ ਹੋ ਗਏ। ਇਹ ਸਾਨੂੰ ਤਾਂ ਗੁੰਮਰਾਹ ਕਰ ਰਹੇ ਆ। ਕਿਸਾਨਾਂ ਨੂੰ ਆਪਸ ਵਿੱਚ ਭਾਈਚਾਰਕ ਸਾਂਝ ਆ ਜਿਹੜੀ, ਉਹ ਤੋੜਨ ਵਾਸਤੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਵਾ।
ਦੇਖੋ ਜੀ, ਕਿਸਾਨ ਕਹਿੰਦੇ ਨੇ ਕਿ ਸਾਡਾ ਕੋਈ ਬੱਸਾਂ ਰੋਕਣ ਦਾ, ਰੇਲਾਂ ਰੋਕਣ ਦਾ ਪ੍ਰੋਗਰਾਮ ਨਹੀਂ ਸੀ। ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਰੇਲਾਂ ਤੇ ਬੱਸਾਂ ਰੋਕਣ ਦੀ ਗੱਲ ਕਹਿ ਕੇ ਪੂਰੇ ਪੰਜਾਬ ਨੂੰ ਝੂਠ ਬੋਲ ਰਹੇ ਨੇ। ਔਰ ਇਹ ਗੱਲ ਮੈਂ ਵੀ ਠੋਕ ਵਜਾ ਕੇ ਕਹੂੰਗਾ, ਕਿਸਾਨਾਂ ਦਾ ਰੇਲਾਂ ਰੋਕਣ ਦਾ ਸੱਦਾ ਹੀ ਹੈ ਨਹੀਂ ਸੀ, ਬੱਸਾਂ ਰੋਕਣ ਦਾ ਸੱਦਾ ਹੀ ਹੈ ਨਹੀਂ ਸੀ। ਕਿਸਾਨ ਪਿਛਲੇ ਦੋ ਦਿਨ ਤੋਂ ਮੁੱਖ ਮੰਤਰੀ ਸਾਹਿਬ ਦੀਆਂ ਉਹ ਫੋਟੋਆਂ ਵਾਇਰਲ ਕਰ ਰਹੇ ਨੇ ਜਿਨ੍ਹਾਂ ਦੇ ਵਿੱਚ ਉਹ ਖੁਦ ਧਰਨਿਆਂ 'ਚ ਬੈਠੇ ਹੋਏ ਨੇ। ਸੈਂਕੜੇ ਧਰਨੇ ਮੁੱਖ ਮੰਤਰੀ ਸਾਹਿਬ ਹੋਰੀ ਖੁਦ ਲਾਉਂਦੇ ਰਹੇ। ਧਰਨਿਆਂ ਵਾਲੀ ਪਾਰਟੀ ਆਮ ਆਦਮੀ ਪਾਰਟੀ ਨੂੰ ਕਹਿ ਕਿਹਾ ਜਾਂਦਾ, ਪਰ ਅੱਜ ਸੀਐਮ ਸਾਹਿਬ ਜੇਕਰ ਇਸ ਤਰ੍ਹਾਂ ਕਹਿਣਗੇ ਤਾਂ ਉਹ ਫਿਰ ਕਿਸਾਨਾਂ ਨੂੰ ਠੀਕ ਨਹੀਂ ਲੱਗ ਰਿਹਾ। ਜੋਗਿੰਦਰ ਸਿੰਘ ਉਗਰਾਹਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਉਧਰ ਕਿਸਾਨ ਜਥੇਬੰਦੀ ਉਗਰਾਹਾਂ ਜਥੇਬੰਦੀ ਨੇ ਇਹ ਐਲਾਨ ਕੀਤਾ ਹੈ। ਜਥੇਬੰਦੀ ਨੇ ਕਿਹਾ ਕਿ ਜੇ ਸਾਡਾ ਪ੍ਰਧਾਨ ਦੋ ਘੰਟੇ 'ਚ ਨਹੀਂ ਛੱਡਿਆ ਤਾਂ ਅਸੀਂ ਟਕਰਾ ਲਵਾਂਗੇ। ਹੁਣੇ-ਹੁਣੇ ਉਗਰਾਹਾਂ ਜਥੇਬੰਦੀ ਨੇ ਇਕੱਠ ਦੇ ਵਿੱਚ ਅਨਾਉਂਸ ਕੀਤਾ ਘਰਾਚੋਂ ਕਿ ਅਸੀਂ ਸਿੱਧਾ ਟਕਰਾ ਲਵਾਂਗੇ ਜੇਕਰ ਸਾਡਾ ਪ੍ਰਧਾਨ ਨਹੀਂ ਛੱਡਿਆ ਜਾਊਗਾ। ਹੁਣ ਅੱਗੇ ਦੀ ਸਥਿਤੀ ਕੀ ਬਣਦੀ ਆ, ਸਰਕਾਰ ਇਸ ਸਥਿਤੀ ਦੇ ਵਿੱਚ ਕਿਸ ਸੂਝ-ਬੂਝ ਦੇ ਨਾਲ ਕੰਮ ਕਰਦੀ ਆ, ਉਹ ਅੱਗੇ ਆਉਣ ਵਾਲਾ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach ਬਹੁਤ ਮਿਹਰਬਾਨੀ।
ਬਾਈ ਜੀ, ਪੰਜਾਬ ਸਰਕਾਰ ਤੁਹਾਨੂੰ ਰੋਕ ਰਹੀ ਆ, ਅਜੇ ਵੀ ਚੰਡੀਗੜ੍ਹ ਜਾਣਾ ਚਾਹੁੰਦੇ ਹੋ?
ਜੋ ਉਹਨੇ ਝੂਠੇ ਵਾਅਦੇ ਕਰੇ ਸੀ ਲੋਕਾਂ ਦੇ ਨਾਲ, ਉਹਨੇ ਕੋਈ ਲਾਗੂ ਨਹੀਂ ਕੀਤਾ। ਕਹਿੰਦਾ ਸੀ ਮੈਂ ਗਿਆਰਾਂ ਸੌ ਰੁਪਈਆ ਪਾਉਂਗਾ ਵੋਟਾਂ ਤੋਂ ਬਾਅਦ, ਉਹ ਨਹੀਂ ਉਹਨੇ ਪਾਇਆ ਹੈ। ਬਾਕੀ ਕਰਜ਼ਾ ਕਹਿੰਦਾ ਸੀ ਕਿਸਾਨਾਂ ਦਾ ਮਾਫ ਕਰੂੰਗਾ, ਉਹ ਨਹੀਂ ਕੀਤਾ। ਤੇ ਜੋ ਝੂਠੇ ਵਾਅਦਿਆਂ ਦੇ ਵਿੱਚ ਇਹ ਝੂਠੀ ਸਰਕਾਰ ਬਣੀ ਆ ਹੈ, ਉਹ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈ।
ਠੀਕ ਹੈ ਬਾਈ ਜੀ, ਕੀ ਕਹੋਗੇ ਜਿਸ ਤਰੀਕੇ ਦੇ ਨਾਲ ਫੜੋ ਫੜੀ ਚੱਲ ਰਹੀ ਹੈ, ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ?
ਇਹ ਪਾਰਟੀ ਪਹਿਲਾਂ ਕਹਿੰਦੀ ਸੀ, ਖੁਦ ਧਰਨਿਆਂ ਚੋਂ ਪਾਰਟੀ ਨਿਕਲੀ ਆ। ਖੁਦ ਇਹਨਾਂ ਦਾ ਲਾਲਾ ਕੇਜਰੀਵਾਲ ਖੁਦ ਧਰਨਾ ਲਾਉਂਦਾ ਰਿਹਾ ਦੋ ਹਜ਼ਾਰ ਤੇਰਾਂ ਦੇ ਵਿੱਚ। ਜਿਹੜੀ ਧਰਨਿਆਂ ਚੋਂ ਪਾਰਟੀ ਨਿਕਲੀ, ਉਹ ਕਿਸਾਨਾਂ ਨਾਲ ਅੱਜ ਸਿੱਧੇ ਮੱਥੇ ਲੜ ਰਹੀ ਆ। ਉਹ ਆਉਂਦੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪਿੰਡਾਂ 'ਚ ਇਹਨੂੰ ਜਵਾਬ ਦੇਵਾਂਗੇ ਮੂੰਹ ਤੋੜਵਾਂ।
ਜੀ। ਕਿਸਾਨ ਕਹਿੰਦੇ ਨੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ ਅਸੀਂ ਵੱਡਾ ਜਵਾਬ ਦੇਵਾਂਗੇ। ਤੁਸੀਂ ਉਧਰ ਸਾਹਮਣੇ ਦੇਖ ਸਕਦੇ ਹੋ ਜਿਹੜਾ ਟੋਲ ਪਲਾਜ਼ਾ ਹੈ, ਉੱਥੇ ਪੁਲਿਸ ਫੋਰਸ ਵੀ ਤੈਨਾਤ ਹੈ। ਪੁਲਿਸ ਫੋਰਸ ਨੇ ਜਿਹੜੇ ਮਿੱਟੀ ਦੇ ਟਿੱਪਰ ਭਰ ਕੇ ਵੀ ਉੱਥੇ ਰੋਕੇ ਨੇ ਤਾਂ ਕਿ ਕਿਸਾਨਾਂ ਨੂੰ ਰੋਕਣ ਦੇ ਲਈ ਉਹਨਾਂ ਦੀ ਮਦਦ ਲਈ ਜਾ ਸਕੇ। ਜਦੋਂ ਕਿਸਾਨ ਦਿੱਲੀ ਨੂੰ ਜਾਂਦੇ ਨੇ ਤਾਂ ਦਿੱਲੀ ਜਿਹੜੀ ਜਿਹੜੀ ਹਰਿਆਣਾ ਸਰਕਾਰ ਆ, ਜਦੋਂ ਇਸੇ ਤਰ੍ਹਾਂ ਕਰਦੀ ਹੈ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਉਸ ਕਾਰਵਾਈ ਨੂੰ ਗਲਤ ਮੰਨਦੇ ਨੇ। ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਸੈਂਟਰ ਸਰਕਾਰ ਸਾਨੂੰ ਕਹਿੰਦੀ ਆ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੋਂ ਚੱਕੋ, ਅਸੀਂ ਹਵਾਈ ਮਦਦ ਦਿੰਨੇ ਆ। ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਮੈਂ ਇਹ ਧੱਕਾ ਕਦੇ ਨਹੀਂ ਕਰੂੰਗਾ ਕਿਸਾਨਾਂ ਨਾਲ। ਪਰ ਅੱਜ ਕਿਸਾਨ ਕਹਿੰਦੇ ਨੇ ਕਿ ਜਦੋਂ ਆਪਣੀ ਵਾਰੀ ਹੈ, ਅਸੀਂ ਉਹਨਾਂ ਕੋਲ ਮੰਗਾਂ ਲਈ ਜਾ ਰਹੇ ਹਾਂ, ਤਾਂ ਉਸ ਵਕਤ ਫਿਰ ਮੁੱਖ ਮੰਤਰੀ ਸਾਹਿਬ ਤੇ ਪੰਜਾਬ ਸਰਕਾਰ ਕਿਸਾਨਾਂ ਨਾਲ ਇਹ ਸਭ ਕੁਝ ਕਿਉਂ ਕਰ ਰਹੀ ਹੈ? ਆਪਾਂ ਗੱਲ ਕਰਦੇ ਹਾਂ, ਬਾਈ ਜੀ ਖੜੇ ਨੇ। ਬਾਈ ਜੀ, ਜਿਸ ਤਰ੍ਹਾਂ ਨਾਲ ਗ੍ਰਿਫਤਾਰੀਆਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਇਹ ਤਾਂ ਹੁਣ ਅਸੀਂ ਉਹਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਦੇ ਇੱਕ ਇੱਕ ਦਾ ਮੋ- ਇਹ ਮੋਦੀ ਹੈ, ਨਾਲੇ ਦੂਜਾ ਇੱਕ, ਇਹ ਸਾਰੇ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ।
ਅੱਛਾ।
ਹਾਂ, ਹੁਣ ਅਸੀਂ ਤਾਂ ਜਾਵਾਂਗੇ ਹੀ ਜਾਵਾਂਗੇ ਚੰਡੀਗੜ੍ਹ।
ਅੱਛਾ।
ਹਾਂਜੀ।
ਅ, ਬਾਈ ਜੀ, ਜਿਸ ਤਰੀਕੇ ਨਾਲ ਗ੍ਰਿਫਤਾਰੀਆਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਬਹੁਤ ਮਾੜੀ ਗੱਲ ਹੈ ਜੀ। ਪੰਜਾਬ ਦਾ ਮੁੱਖ ਮੰਤਰੀ ਹੈ, ਪਹਿਲਾਂ ਤਾਂ ਇਹ ਕਹਿੰਦਾ ਮੈਂ ਤੰਬੂਆਂ 'ਚ ਪਿਆ ਕਰੂੰ, ਤੰਬੂਆਂ 'ਚ, ਕਹਿੰਦਾ ਚੌਲ ਜੇ ਤੇ ਜੀਰੀ 'ਚ ਮੰਡੀ 'ਚ ਪਿਆ ਕਰੂੰ। ਹੁਣ ਉਹਨੂੰ ਪਤਾ ਹੀ ਨਹੀਂ ਵੀ ਕਿੱਥੇ ਹੈ ਕਿਸਾਨ। ਉਦੋਂ ਕਹਿੰਦਾ ਵੀ ਤੰਬੂਆਂ 'ਚ ਪਿਆ ਕਰੂੰ, ਹੁਣ ਕਹਿੰਦਾ ਚੰਡੀਗੜ੍ਹ ਕੀ ਕਰਨ ਆਉਣਾ ਹੈ? ਜਿੱਥੇ ਜੀ ਕਰਦਾ ਧਰਨਾ ਲਾ ਲੈਂਦੇ ਨੇ। ਉਦੋਂ ਕਹਿੰਦਾ ਆਪ ਬਹਿ ਜਾਂਦਾ ਸੀ ਸੜਕ ਤੇ, ਮਦਾਰੀ ਬਣ ਕੇ ਆਪ ਵੜ ਜਾਂਦਾ ਸੀ, ਬਹਿ ਜਾਂਦਾ ਸੀ ਆਪ ਧਰਨਿਆਂ 'ਚ
ਮੁੱਖ ਮੰਤਰੀ ਕਹਿੰਦਾ ਨੌ ਸੱਸ ਦੀ ਲੜਾਈ ਹੋਵੇ ਤਾਂ ਵੀ ਧਰਨਾ ਲਾ ਲੈਂਦੇ।
ਤਾਂ ਵੀ ਲੈ ਜਾ ਕੇ ਧਰਨਾ ਬਹਿ ਜਾਂਦੇ ਨੇ, ਕਹਿੰਦਾ ਜਾ ਕੇ ਬੈਂਕਾਂ ਮੂਹਰੇ ਬਹਿ ਜਾਂਦੇ ਨੇ, ਹੋਰ ਕੰਮ ਮੂਹਰੇ ਬਹਿ ਜਾਂਦੇ ਨੇ, ਕਹਿੰਦਾ ਕੋਆਪਰੇਟ।